ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਹੀ ਨਿਭਾਈਆਂ, ਬੜੇ ਹੱਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਥੇਦਾਰ।
ਸਾਹਿਬ, ਕੀ ਕਹਿਣਾ ਚਾਹੋਗੇ, ਤੁਸੀਂ ਮੀਟਿੰਗ ਦੇ ਸ਼ਾਮਲ ਸੀ, ਕੀ ਇਹ ਕੋਈ ਗੱਲਬਾਤ
ਜਦ ਕਿ ਗੱਲ ਤਾਂ ਇਹ ਸੀ, ਮੈਂ ਕਿਹਾ ਸੁਖਬੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ, ਤਾਂ ਲਾਇਆ।
ਗੱਲਬਾਤ ਹੋਈ ਹੈ ਜਿਹੜੀ ਗੰਭੀਰ ਸੀ ਕੋਈ ਜਿਹੜਾ ਉਹ ਰਹਿਣਗੀਆਂ
ਜੀ
ਪਰ ਉਸ ਦੇ ਨਾਲ ਨਾਲ ਹੋਰ ਸੁਲਤਾਨ ਸਿੰਘ ਹੋਣਾ ਨੂੰ ਵੀ ਉਹਨਾਂ ਨੂੰ ਮੁਕਤ ਕਰਤਾ ਸੇਵਾ
ਆ ਸਕਦੇ ਜਦੋਂ ਸਾਡੀ
ਖਤਮ ਕਰਨ ਦਾ ਕੀ ਕਾਰਨ ਹੈ?
ਦੇਖੋ, ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ
ਦੇਖਦਾ ਕੋਈ ਉਹਨਾਂ ਚਾਹੀਦੇ ਨਹੀਂ ਪਾਲਣਾ ਕਰਨ ਵਾਸਤੇ
ਤੇ ਇੱਕ ਤਾਂ ਉਹ ਫਕਰੇ ਕੰਮ ਲੈ ਲੈਣਗੇ ਵਾਪਸ, ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ
ਹੋ ਗਏ ਇਹਨਾਂ ਦੇ
ਪਰ ਹੁਣ ਕੋਈ ਗੱਲਬਾਤ ਹੋਈ ਹੈ ਤਾਂ ਅਸਤੀਫੇ ਨੂੰ ਲੈ ਕੇ?
ਆ ਉਹਦੇ ਹੱਕ 'ਚ ਓੜ-ਫੋੜ ਕਰਨ ਦਾ ਯਤਨ ਕਰਨਗੇ।
ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਆ ਉਹ ਉਹਨਾਂ ਨੇ ਪੈਂਡਿੰਗ ਰੱਖ ਲੈਂਦੇ ਆ,
ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ,
ਜੋ ਪੈਂਡਿੰਗ ਰੱਖ ਲਿਆ ਗਿਆ,
ਪੈਂਡਿੰਗ ਰੱਖ ਲਿਆ, ਯੂਜ਼ ਨਹੀਂ ਕੀਤਾ ਨਾ ਨਾਲ ਕੀਤਾ, ਪੈਂਡਿੰਗ ਰੱਖ
ਭਰਤੀਆਂ ਵੀ ਤੁਸੀਂ ਕਰਵਾ ਲਵੋਗੇ, ਤਸਦੀਕ ਵੀ ਕਰਾ ਲਓਗੇ ਆਪਦੇ ਜਥੇਦਾਰ ਲਾ ਕੇ, ਪ੍ਰਵਾਨਗੀ ਤੁਸੀਂ ਸਿੱਖਾਂ ਤੋਂ ਲੈਣੀ ਆ।
ਪਰ ਲੱਗਦਾ ਕਿ ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ।
ਜੇ ਪੰਜਾਬ ਦੀ ਸੱਤਾ ਜਾਂ ਰਾਜ ਭਾਗ ਸਿੱਖਾਂ ਨੇ
ਅਸਤੀਫੇ ਨੂੰ ਲੈ ਕੇ ਕੋਈ ਗੱਲਬਾਤ
ਅਸਤੀਫਾ ਇਹਨੇ ਜੋ ਕੀਤਾ ਗਿਆ ਪਿਆ ਜੋ ਕਰ ਦੇਣਾ ਫਿਰ ਵਾਪਸ ਆ ਗਏ।
ਦੇਣਾ, ਜੇ ਅੱਗੇ ਵੀਹ ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ ਸੌ ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ।
ਬਿਲਕੁਲ। ਜਸਵੰਤ ਸਿੰਘ ਪਰੜ ਸਾਡੇ ਪਰੜ ਸਾਹਿਬ, ਕੀ ਕਹਿਣਾ ਚਾਹੋਗੇ ਲਾਈਵ ਸਰ ਚੱਲ
ਸੱਚਖੰਡ ਸ੍ਰੀ ਹੈੱਡ ਗ੍ਰੰਥੀ ਸੱਚੇ ਸ੍ਰੀ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਵੀ ਨੇ ਕਿ ਉੱਥੋਂ ਦੇ
ਹੈੱਡ ਗ੍ਰੰਥੀ ਆਪਦੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ।
ਜੀ। ਪਰੜ ਸਾਹਿਬ, ਮੀਟਿੰਗ ਮੀਟਿੰਗ ਹੋਈ
ਕਾਰਨ ਕੀ ਸਮਝਦੇ ਹੈ
ਕਾਰਨ
ਅੱਜ,
ਕਿ
ਕਾਰਨ
ਕਾਰਨ ਕੀ ਸਮਝਦੇ?
ਕਾਰਨ ਕੀ ਹੈਗਾ? ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਕਿ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ, ਉਹ ਲੱਗਦਾ ਕਿ ਮੋਹਰ ਲੱਗੀ
ਕਾਰਨ ਕੀ ਜਥੇਦਾਰ ਸਾਹਿਬ?
ਬਿਲਕੁਲ ਬਿਲਕੁਲ, ਸਾਰੀ ਚਰਚਾ ਸੀ, ਪਤਾ ਹੀ ਸੀ।
ਮੀਟਿੰਗ ਤਾਂ
ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ, ਇਹ ਪਰਛਾਵਾਂ ਲੈਣ ਨੂੰ ਤਿਆਰ ਨਹੀਂ।
ਜੀ ਜੀ
ਇਹ ਗਾਹਾਂ ਕਿਸੇ ਦੇ ਨਾ ਇਹ ਕਿਸੇ ਦੇ ਦੁਸ਼ਮਣ ਆ, ਨਾ ਸਕੇ ਆ। ਜਥੇਦਾਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ, ਸਕੇ ਉਹਨਾਂ ਦੇ ਵੀ ਰਹਿਣਗੇ। ਉਹ ਪਰੰਪਰਾ ਅਨੁਸਾਰ ਜਾਂ ਸਿਧਾਂਤਾਂ ਅਨੁਸਾਰ ਜਦੋਂ ਫੈਸਲਾ ਕਰਨਗੇ, ਉਹਨਾਂ ਨਾਲ ਵੀ ਇਹੀ ਕਰਨਗੇ।
ਹੁਣ ਕਿਹਨਾਂ ਨੂੰ ਲਾਇਆ ਗਿਆ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਕੇਸਗੜ੍ਹ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ, ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਹੈ, ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ।
ਪਰੜ ਸਾਹਿਬ, ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ ਅੰਦਰ?
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ
ਬਿਲਕੁਲ, ਧਾਮੀ ਸਾਹਿਬ ਦੇ ਅਸਤੀਫੇ ਦੀ ਕੋਈ ਗੱਲ ਨਹੀਂ।
ਕਾਰਨ ਕੀ ਮੰਨ ਰਹੇ ਹੋ ਉਹਨਾਂ ਨੂੰ ਲਾਉਣ ਦਾ ਕਾਰਨ ਕੀ ਮੰਨ ਰਹੇ ਹੋ?
ਕੀ ਕੀ ਲੱਗਦਾ, ਕਿਉਂਕਿ ਕੱਲ ਮੀਟਿੰਗ ਵੀ ਹੋਈ ਆ, ਉਸ ਤੋਂ ਬਾਅਦ ਵੱਡੇ ਬਿਆਨ ਵੀ ਆਏ ਸੀਗੇ।
ਕਾਰਨ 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 ਕੀ ਲੱਗਦਾ?
ਸੋ ਗੱਲ ਤਾਂ ਇਹੀ ਆ, ਦੇਖੋ ਤਾਂ ਸਹੀ, ਜਿਹਦਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ। ਹੋਰ ਗੱਲ ਕੀ ਆ? ਉਹ ਤਾਂ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ, ਬੇਨਤੀਆਂ ਕਰਦਿਆ ਕਰਨਗੇ ਆਪਦੇ ਏਜੰਸੀਆਂ ਰਾਹੀਂ ਵੀ ਵਾਪਸ ਆਓ ਪ੍ਰਧਾਨ ਸਾਹਿਬ ਧਾਮੀ ਸਾਹਿਬ, ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾਅ ਹੋ ਜਾਵੇ ਜੇ ਵਾਪਸ ਉਹਨੇ ਆਉਣਾ ਨਹੀਂ, ਤੇ ਜੇ ਵਾਪਸ ਆ ਜਾਂਦੇ ਪਰ ਪੂਰਨ ਭਰੋਸਾ ਇਹੋ ਜਿਹੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ। ਤੇ ਉਦੋਂ ਦਬਾਅ ਥੱਲੇ ਰਘਬੀਰ ਸਿੰਘ ਆਪਦੇ ਆਰਪੀ ਸਿੰਘ ਵਾਲਾ ਲੈ ਗਏ, ਆਹ ਨਹੀਂ ਸੀ ਲੈਂਦੇ।
ਪਰ ਲੱਗਦਾ ਸਿੰਘ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ, ਚਲਦੇ ਇੱਥੋਂ ਬਣੇ ਜੀ, ਕੋਈ ਗੱਲਬਾਤ ਕੀ ਹੋਈ ਅੰਦਰ ਵੈਸੇ?
ਕੀ ਲੱਗਦਾ ਕਿ ਇਸ
ਹੁਣ ਮੈਂ ਬਾਹਲਾ ਜਾਤੀ ਤੌਰ ਤੇ ਨਹੀਂ ਕਹਿਣਾ, ਇੱਕ ਮੰਨਣ ਜਿਹੜੇ ਬਾਰਾਂ ਮੰਨਣ, ਗਿਆਰਾਂ ਮੰਨਣ, ਉਹਨਾਂ ਕੋਲੇ ਜਵਾਬ ਹੈ ਨਹੀਂ ਅੰਦਰ।
ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ?
ਸਾਰੇ ਹੀ ਲਾਤੇ।
ਹੁਣ ਤਾਂ ਸਾਰੇ ਲਾਤੇ। ਦੋ ਤਰੀਕ ਵਾਲਾ ਜਿਹੜਾ ਫੈਸਲਾ ਸੀਗਾ, ਉਹ ਜਿੰਨੇ ਜਥੇਦਾਰ ਸਾਰੇ ਲਾਤੇ ਆ।
ਹੁਣ ਤਾਂ ਸਾਰੇ ਦੇਖੋ, ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇਤਾ, ਸਿੱਖ ਸਮਝ ਲੈਣ, ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ, ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ, ਇੱਕ ਪਾਰਟੀ ਮੁਤਾਬਕ ਚੱਲੂਗਾ, ਉਹੀ ਬਣੂਗਾ, ਉਹੀ ਟਿਕੂਗਾ। ਜਦੋਂ ਉਸ ਏਜੰਡੇ ਤੋਂ ਕੋਈ ਲਾਂਭੇ ਹੁੰਦਾ, ਚਾਹੇ ਰਘਵੀਰ ਸਿੰਘ, ਚਾਹੇ ਹਰਪ੍ਰੀਤ, ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਾਂਤੀ ਜੀ, ਉਹ ਸਾਰਿਆਂ ਦਾ ਅਸਰ ਇਹੀ ਜਿਹੜਾ ਇਹਨਾਂ ਨੇ ਕੀਤਾ। ਦੇਖੋ, ਜੋ ਗੱਲ ਕਹਿੰਦੇ ਸੀ ਵੀ ਲਿਆਉਣ ਲੱਗੇ ਬੜਾ ਸਤਿਕਾਰ ਦਿੰਦੇ ਆ, ਜਾਣ ਲੱਗੇ ਬੜਾ ਨਰਾਜ਼ਾ।
ਮੈਂ ਮੈਂ ਉਸੇ ਤੇ ਆ ਰਿਹਾ ਜਾਂਦੇ ਵੀ ਲੈ ਕੇ ਆਉਂਦੇ।